ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਬਿਆਸ ਦਰਿਆ ਦੇ ਵਿੱਚ ਰੁੜ ਕੇ ਆਏ ਇਹ ਜਾਨਵਰ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ। ਭੈਣੀ ਖਾਦਰ ਪਿੰਡਾਂ ਦੇ ਲੋਕਾਂ ਨੇ ਇਸ ਨੂੰ ਅ, ਕਾਬੂ ਕਰਕੇ ਪਿੰਜਰੇ ਵਿੱਚ ਪਾਇਆ ਹੈ। ਦਰਅਸਲ ਇਹ ਜਾਨਵਰ ਦੇ ਲਾਗੇ ਜਦੋਂ ਜਾਂਦੇ ਆ ਤੇ ਇਹ ਇਹਦਾ ਕੱਦ ਛੋਟਾ ਹੋ ਜਾਂਦਾ, ਲੇਕਿਨ ਲੋਕਾਂ ਦੇ ਮੁਤਾਬਕ ਇਹਦੀ ਜੀਭ ਚਾਲੀ ਇੰਚ ਲੰਮੀ ਹੈ, ਸੌਰੀ। ਤੇ ਇਹ ਜਾਨਵਰ ਦੀ ਪਹਿਚਾਣ ਲੋਕਾਂ ਨੂੰ ਨਹੀਂ ਹੋ ਰਹੀ ਇਹ ਕੀ ਚੀਜ਼ ਹੈ। ਤੇ ਜੇ ਤੁਹਾਨੂੰ ਪਤਾ ਤੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਕਿਉਂਕਿ ਇਹ ਦਰਿਆ ਦੇ ਵਿੱਚ ਹੁਣ ਚੀਜ਼ਾਂ ਇਹੋ ਜਿਹੀਆਂ ਵਹਿ ਕੇ ਆ ਰਹੀਆਂ ਨੇ। ਕਦੀ ਵੀਡੀਓ ਦੇ ਵਿੱਚ ਅ, ਘੜਿਆਲ ਆ ਰਿਹਾ, ਕਦੀ ਵੀਡੀਓ ਦੇ ਵਿੱਚ ਕੁਝ ਰੁੜ ਕੇ ਆ ਰਿਹਾ। ਸੋ ਇਹ ਵੀ ਇੱਕ ਚੀਜ਼ ਲੋਕਾਂ ਵੱਲੋਂ ਕਾਬੂ ਕੀਤੀ ਗਈ ਹੈ ਔਰ ਪਿੰਡ ਦੇ ਵਿੱਚ ਇਹ ਵੀਡੀਓ ਕਾਫੀ ਵਾਇਰਲ ਹੈ, ਤੇ ਇੱਕ ਵਾਰੀ ਵੇਖ ਕੇ ਜ਼ਰੂਰ ਦੱਸਿਓ ਵੀ ਇਹ ਕੀ ਚੀਜ਼ ਹੈ। ਧੰਨਵਾਦ।
ਜਿੱਧਰ ਮਰਜ਼ੀ ਬਣਾ ਲਓ।
ਕਮਾਲ ਤੂੰ ਲੈ ਆਈ ਆ ਘਰ।
ਸੰਗਲ ਪਾ ਕੇ।
ਐਵੇਂ ਤੇ ਵਿਚਾਰੀ ਕੈਦ ਹੀ ਆ ਨਾ, ਕੀ ਪਤਾ ਕਿੱਥੇ ਕਿੱਥੇ ਫਿਰ ਕੇ ਉਹਦੀ।
ਕਦੋਂ ਦੀ ਭੈਣ ਹਰ ਜਬਰ ਆਉਂਦੀ।
ਹਾਂ, ਤੇ ਹੁਣ।